ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਆਏ ਹਾਂ ਦੁਬਾਰੇ ਫੇਰ ਬੱਧਨੀ। ਇਹ ਜਿਹੜਾ ਆਪਾਂ ਮਕਾਨ ਢਾਹ ਕੇ ਗਏ ਸੀ, ਜਿੱਥੇ ਕਿ ਛੱਤ ਬਹੁਤ ਮਾੜੀ ਸੀਗੀ, ਤੇ ਆਹ ਜਿਹੜੀ 100 ਸਾਲ ਪੁਰਾਣੀ ਹਵੇਲੀ ਦੀ ਆਪਾਂ ਗੱਲ ਕਰਦੇ ਹੁੰਦੇ ਸੀ, ਉਹ ਹਵੇਲੀ ਦੀ ਜਿਹੜੀ ਨਾਲ ਦੀ ਕੰਧ ਆ, ਇਹ ਦੋ ਦੀ ਹੋਈ ਪਈ ਆ ਸਮਝ ਲਓ। ਤੇ ਇਹਦੇ ਨਾਲ 4 ਇੰਚੀ ਐਂ ਆਪਾਂ ਇਹ ਲਾਹੁਣੀ ਆ, ਛਿੱਲਣੀ ਆ ਕਹਿਣ ਦਾ ਮਤਲਬ। ਤੇ ਲਓ ਵੀ ਮਿੱਤਰੋ, ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਫੋਲੋ ਕਰ ਲਓ। ਕੰਮ ਕਰਵਾਉਣ ਵਾਸਤੇ ਸੰਪਰਕ ਕਰੋ ਆਪਣੇ ਨਾਲ। ਆਹ ਪਾ ਤੀਆਂ ਮਿਸਤਰੀ ਨੇ ਕਲੀਆਂ। ਲਓ ਜੀ, ਨਿਉਆਂ ਨਿਉਆਂ ਦਾ ਲਾਤਾ ਨਿਸ਼ਾਨ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ 100 ਸਾਲ ਪੁਰਾਣੀ ਹਵੇਲੀ ਦੀ ਕੰਧ ਪਹਿਲਾਂ ਵਾਲੇ ਬੰਦਿਆਂ ਨੇ ਛਿੱਲੀ ਵੀ, ਵੀ ਉਹ ਕਿਵੇਂ ਛਿੱਲੀ ਆ, ਤੇ ਜਿਹੜੀ ਆਪਾਂ ਛਿੱਲੀ ਆ ਉਹ ਪੂਰੀ ਤਸੱਲੀ ਬਖਸ਼, ਪੂਰੀ ਪੂਰੀ 4 ਇੰਚੀ ਲਾਹੀ ਆ। ਕੋਈ ਬਾਹਲਾ ਇਹਦੇ 'ਚੋਂ 9 ਇੰਚੀ ਖੱਡਾ ਨਹੀਂ ਕੱਢਿਆ। ਉਹ ਵੀ ਜਿਹੜੇ ਆ ਖੱਡੇ ਤੁਹਾਨੂੰ ਦੀਂਹਦੇ ਆ, ਇਹ ਜਿਹੜੀ ਇੱਟ ਹਿੱਲ ਜਾਂਦੀ ਸੀ ਜਾਂ ਖੰਘਰ ਹੁੰਦੀ ਸੀ, ਉਹ ਸੀ ਨਿਕਲਦੀ। ਤੇ ਉਹਨਾਂ ਵਾਲੀ ਕੰਧ ਦੇਖ ਲਿਓ ਤੇ ਆਪਣਾ ਕੰਮ ਦੇਖੋ ਜੀ ਕੀਤਾ ਵਾ। ਆਹ ਵੇਖੋ, ਇਹਨਾਂ ਦੇ ਹਰੇਕ ਥਾਂ 'ਤੇ 9 ਇੰਚੀ, ਕਿਤੋਂ 4 ਇੰਚੀ ਆ, ਤੇ ਆਪਣੇ ਵਾਲੀ ਪਈ ਆ ਨਾ ਪੱਧਰ ਪੱਧਰ। ਕਰੋ ਸ਼ੇਅਰ ਵੀਡੀਓ ਨੂੰ, ਪੇਜ ਨੂੰ ਫੋਲੋ ਕਰੋ। ਕੰਮ ਕਰਵਾਉਣ ਵਾਸਤੇ ਸੰਪਰਕ ਨੰਬਰ ਆਪਣਾ ਤੁਹਾਨੂੰ ਪਤਾ ਹੀ ਹੈ ਜੀ, 8584414076।